ਤਾਂ ਉਹੀ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਸੱਚੇ ਮਨੋਂ ਨਾ, ਤਾਂ ਚੀਜ਼ਾਂ ਨੇੜੇ ਆਪਦੇ ਆਪ ਆਉਂਦੀਆਂ ਜਾਂਦੀਆਂ ਨੇ। ਤਾਂ ਵਧੀਆ ਲੱਗਿਆ ਮੈਨੂੰ ਕਰਕੇ।
ਕਿਉਂਕਿ ਜਿਹੜੇ ਫਿਲਮ ਦੇ ਵਿੱਚ ਕਿਰਦਾਰ ਨੇ, ਦੁਨੀ ਚੰਦ ਦਾ ਨਾਮ ਸੁਣਨਾ ਕਾਫੀ ਹੈ ਨਾ, bibirajni ਦਾ, ਇੱਕ ਪਿੰਗਲੇ ਦਾ, ਇਹ ਤਿੰਨਾਂ ਦੇ ਮੇਨ ਕਹਾਣੀ ਘੁੰਮਦੀ ਹੈ ਇੱਕ ਤਰ੍ਹਾਂ ਦੀ ਹੈ ਨਾ। ਬਾਕੀ ਵੀ ਕਿਰਦਾਰ ਹੈਗੇ ਨੇ ਚਲੋ। ਤੇ ਫਿਰ ਕਿਵੇਂ ਫਿਲਮ ਤਿਆਰੀ ਕੀਤੀ ਹੈ ਕਿਰਦਾਰ ਬਾਰੇ ਤੁਸੀਂ ਨੇ?
ਫਿਲਮ ਬਾਰੇ ਆ ਕਹਿੰਦੀ ਪਈ ਆ, ਫਿਲਮ ਸਾਨੂੰ ਆਹ ਸਿਖਾਉਂਦੀ ਹੈ, ਵਾਹਿਗੁਰੂ ਜੀ ਦਾ ਸਾਥ ਕਦੀ ਨਹੀਂ ਛੱਡੀਦਾ। ਰੋਜ਼ ਗੁਰੂ ਘਰ ਜਾਓ ਤੇ ਵਾਹਿਗੁਰੂ ਜੀ ਤੇ ਵਿਸ਼ਵਾਸ।
ਮੇਰੇ ਖਿਆਲ 'ਚ ਰਜਨੀ ਸਾਰਿਆਂ ਨਾਲੋਂ ਵੱਡੀ ਸਿੱਖਿਆ ਹੈ ਨਾ, ਸਬਰ ਸੰਤੋਖ ਜਿਹੜਾ ਉਹਨੇ ਦਿਖਾਇਆ, ਇੱਕ ਅ, ਅ, ਸਿਦਕ ਨਾਲ ਚੱਲਦੀ ਰਹੀ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ, ਉਹ ਚੀਜ਼ ਵੱਡੀ ਸੀ ਰਜਨੀ ਤੋਂ। ਮੈਂ- ਮੈਨੂੰ ਐਂ ਲੱਗਦਾ ਉਸ ਤੋਂ ਹੀ ਸਿੱਖ ਆ ਸਾਰੀ, ਰਜਨੀ ਸਭ ਤੋਂ ਵੱਡੀ ਐਗਜ਼ਾਮਪਲ ਆ।
ਥੋੜੀ ਥੋੜੀ ਗੱਲ ਤੋਂ ਡੋਲ ਜਾਂਦੇ ਨੇ, ਉਹਨਾਂ ਲਈ ਵੀ ਇੱਕ ਫਿਲਮ ਮੋਟੀਵੇਸ਼ਨਲ ਹੈ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਸਬਰ ਆ, ਜੋ ਚੀਜ਼ਾਂ ਨੇ ਕਿ ਹਾਂ ਸਬਰ ਕਿਵੇਂ ਰੱਖਣਾ, ਉਹ ਉਹੀ ਆ ਰਜਨੀ ਚ। ਹੋਰ ਸਭ ਤੋਂ ਵੱਡੀ ਐਗਜ਼ਾਮਪਲ ਇਹੀ ਆ ਕਿ ਹਾਂ ਸਬਰ ਕਿਵੇਂ ਰੱਖਿਆ ਉਹਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਜੋ ਅਸੀਂ ਕਹਾਣੀਆਂ ਬਚਪਨ 'ਚ ਸੁਣੀਆਂ ਸੀ, ਕਿਉਂਕਿ ਸਾਨੂੰ ਇਹ ਲੱਗਦਾ ਹੁੰਦਾ ਸੀ ਇਹ ਤਾਂ ਕਹਾਣੀਆਂ ਨੇ, ਇਹਨੂੰ ਕਦੇ ਦੇਖ ਤਾਂ ਸਕਦੇ ਨਹੀਂ, ਪਰ ਹੁਣ ਉਹ ਸਾਕਾਰ ਜੀ ਲੱਗੀ ਹੈ ਨਾ, ਜਦੋਂ ਐਂ ਲੱਗਿਆ ਵੀ ਇਹਦਾ ਹਿੱਸਾ ਮੈਂ ਵੀ ਹਾਂ, ਕਿਤੇ ਨਾ ਕਿਤੇ ਉਹ ਕਹਾਣੀ ਦੇ ਵਿੱਚ ਜਾ ਕੇ ਆ ਗਏ ਆ ਵਾਪਸ ਹਨਾ, ਤਾਂ ਉਹ ਇਹ ਚੀਜ਼ਾਂ ਬੜੀਆਂ ਵਧੀਆ ਮਹਿਸੂਸ ਹੋਈਆਂ ਨੇ।
ਜਦੋਂ ਆਡੀਅੰਸ ਵਿੱਚ ਬੈਠੇ ਸੀਗੇ, ਬੜਾ ਤੁਹਾਨੂੰ ਫੀਲ ਹੋਇਆ ਹੋਣਾ ਵੀ ਮੈਂ ਵੀ ਫਿਲਮ ਦਾ ਹਿੱਸਾ ਏ, ਜਦੋਂ ਤੁਹਾਡਾ ਸੀਨ ਆਉਂਦਾ ਸੀਗਾ।
ਹਾਂ ਬਿਲਕੁਲ, ਕਿਉਂਕਿ ਮੇਰਾ ਤੁਹਾਨੂੰ ਪਤਾ ਸੀਨ ਥੋੜਾ ਜਿਹਾ ਕੋੜੇ ਮਾਰਨ ਜਿਹੇ ਵਾਲਾ ਸੀ ਤੇ ਥੋੜਾ ਨੈਗੇਟਿਵ ਸ਼ੇਡ ਜਿਹਾ ਸੀਗਾ, ਤੇ ਕਰਨ ਵੇਲੇ ਜਦੋਂ ਸੀਨ ਅਸੀਂ ਫਿਲਮਾ ਰਹੇ ਸੀ ਤਾਂ ਕਿਤੇ ਨਾ ਕਿਤੇ ਫੀਲ ਤਾਂ ਜ਼ਰੂਰ ਹੁੰਦਾ ਸੀਗਾ ਵੀ ਯਾਰ ਇੱਕ ਫੀਮੇਲ ਨੂੰ ਮਾਰਨਾ ਹਨਾ।
ਵੀ ਉਹਨੇ ਕਿੰਨਾ ਸਟਰਗਲ ਕੀਤਾ ਆਪਣੀ ਜ਼ਿੰਦਗੀ। ਸਭ ਤੋਂ ਪਹਿਲਾਂ ਤੇ ਉਹ ਆਪਣੇ ਬਾਪ ਦੀ ਆਗਿਆਕਾਰੀ ਪੁੱਤਰੀ ਸੀਗੀ, ਦੂਜੇ ਤੇ ਉਹ ਆਪਣੇ ਪਤੀ ਦੇ ਪ੍ਰਤੀ ਵਫਾਦਾਰ ਸੀਗੀ, ਤੀਜਾ ਉਹਨੇ ਇੰਨਾ ਸੰਘਰਸ਼ ਕੀਤਾ, ਰੱਬ ਦੇ ਪ੍ਰਤੀ ਇਮਾਨਦਾਰ ਸੀਗੀ। ਤੇ ਬਾਅਦ ਚੋਂ ਕਿੱਥੋਂ ਵੇਖੋ ਕਿੱਡਾ ਕੋਹੜੀ ਬੰਦਾ ਫਿਰ ਮਹਾਰਾਜ ਦੀ ਧਰਤੀ ਜਾ ਕੇ ਠੀਕ ਹੋਣਾ। ਇੱਕ ਆਪਾਂ ਜੋ ਨਿੱਕੇ ਨਿੱਕੇ ਹੁੰਦੇ ਸੀ ਆਪਾਂ ਸੁਣਦੇ ਆਏ ਆ।
ਕੰਟਰੋਵਰਸੀ ਵੀ ਖਿੜ ਰਹੀ ਸੀ, ਜਿਹੜੇ ਜੋਨੀ ਬਾਬਾ ਨੇ ਉਹ ਕਹਿ ਰਹੇ ਸੀਗੇ ਵੀ ਇਤਿਹਾਸ ਨਾਲ ਜੁੜਦਾ ਨਹੀਂ ਕੋਈ, bibirajni ਦਾ ਕੋਈ ਇਤਿਹਾਸ ਨਹੀਂ ਜੁੜਦਾ ਇਹਦਾ ਵੀ ਇਤਿਹਾਸ।
ਦੇਖੋ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਵੀਰੇ ਹਨਾ, ਵੀ ਹਰ ਇੱਕ ਬੰਦੇ ਦਾ ਨਜ਼ਰੀਆ ਹੁੰਦਾ, ਕੋਈ ਮਿੱਥ ਤੋਂ ਦੇਖਦਾ ਤੇ ਕੋਈ ਇਹਨੂੰ ਯਥਾਰਥਵਾਦੀ ਵੇਖਦਾ ਹੁੰਦਾ ਹਨਾ। ਤਾਂ ਜੇ ਕਹਾਣੀਆਂ ਬਣੀਆਂ ਨੇ ਤਾਂ ਉਹ ਕਿਤੇ ਨਾ ਕਿਤੇ ਯਥਾਰਥ ਹੈ ਨਾ ਉਹ, ਤੇ ਜੇ ਮਿੱਥ ਵੀ ਹੋਇਆ ਤਾਂ ਜੇ ਚੰਗੀ ਸਿੱਖਿਆ ਦੇ ਰਹੀ ਹੈ ਤੇ ਮੇਰੇ ਖਿਆਲ ਦੇ ਵਿੱਚ ਮਿੱਥ ਵੀ ਕੋਈ ਗਲਤ ਨਹੀਂ ਹੈ, ਕਿਉਂਕਿ ਜੇ ਉਹ ਸਾਨੂੰ ਜੀਵਨ ਜਿਉਣਾ ਸਿਖਾ ਰਹੀ ਹੈ ਕਹਾਣੀ, ਸਾਨੂੰ ਜ਼ਿੰਦਗੀ ਦੇ ਮਾਇਨੇ ਦੱਸ ਰਹੀ ਹੈ, ਸਾਨੂੰ ਮੋਟੀਵੇਟ ਕਰ ਰਹੀ ਹੈ, ਸਾਨੂੰ ਬੂਸਟ ਕਰ ਰਹੀ ਹੈ, ਤਾਂ ਫਿਰ ਉਹਦੇ 'ਚ ਕੀ ਹੈ ਵੀ ਬੇਸ਼ੱਕ ਉਹ ਸਾਡੇ ਇਤਿਹਾਸ ਦਾ ਹਿੱਸਾ ਨਾ ਹੋਵੇ ਤਾਂ ਫਿਰ ਵੀ ਮੈਂ
ਮਹਾਰਾਜ ਦੇ ਨਾਲ ਤੇ ਵੇਖੋ ਜੀ, ਵੈਸੇ ਤਾਂ ਮੇਰਾ ਸਭ ਨੂੰ ਹੀ ਬੇਨਤੀ ਹੈ ਕਿ ਸਵੇਰੇ ਇੱਕ ਵਾਰੀ ਜੋ ਘਰੋਂ ਨਿਕਲਣਾ ਹੁੰਦਾ ਪ੍ਰਮਾਤਮਾ ਦਾ ਨਾਮ ਲੈ ਕੇ ਨਿਕਲਿਆ ਕਰੋ। ਜਿਹੜਾ ਵੀ ਕਾਰਜ ਆ ਆਪਾਂ ਕੀ ਕਹਿੰਦੇ ਆ ਹਮੇਸ਼ਾ ਵੀ ਵੀ ਆਪਾਂ ਜਦੋਂ ਘਰੋਂ ਨਿਕਲਣਾ ਆਪਣੇ ਫਾਦਰ ਨੂੰ ਦੱਸ ਕੇ ਜਾਂਦੇ ਆ, ਆਪਣੇ ਪਿਓ ਨੂੰ ਦੱਸ ਕੇ ਜਾਂਦੇ ਆ, ਆਪਾਂ ਕੁਝ ਲੈਣਾ ਆਪਾਂ ਉਹਦੇ ਕੋਲ ਲੈਂਦੇ ਆ, ਉਹਦੇ ਕੋਲ ਮੰਗਦੇ ਕਿ ਬਾਪੂ ਅੱਜ ਆਹ ਫਲਾਣੀ ਚੀਜ਼ ਚਾਹੀਦੀ ਹੈ। ਤੇ ਜਦੋਂ ਇੱਕ ਵਾਰੀ ਤੁਰਨ ਲੱਗੇ ਆਪਣੇ ਉਸ ਬਾਪੂ ਨੂੰ ਵੀ ਆਪਾਂ ਦੱਸ ਕੇ ਚੱਲੀਏ ਕਿ ਪ੍ਰਮਾਤਮਾ ਮੇਰਾ ਫਲਾਨਾ ਕੰਮ ਆ, ਮੇਰਾ ਤੂੰ ਕਰਨਾ, ਤੇ ਪ੍ਰਮਾਤਮਾ ਅੰਗ ਸੰਗ ਸਹਾਈ ਜ਼ਰੂਰ ਹੁੰਦਾ ਜੀ।
ਜਿਵੇਂ ਤੇ ਸਾਡੇ ਨਾਲ ਪ੍ਰਦੀਪ ਬਾਈ ਜੀ ਮੌਜੂਦ ਨੇ, ਜਿਨੇ bibirajni film ਦੇ ਵਿੱਚ ਪਿੰਗਲੇ ਦਾ ਕਿਰਦਾਰ ਕੀਤਾ। ਗੱਲਬਾਤ ਕੁਝ ਕਰਦੇ ਆ ਕਿੱਦਾਂ ਦਾ ਕਿਰਦਾਰ ਇਹਨਾਂ ਨੇ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਨੇ?
ਕਮਾਲ ਜੀ, ਆਲਵੇਜ਼
ਬਾਈ, ਬਹੁਤ ਸੋਹਣਾ ਕਿਰਦਾਰ ਨਿਭਾਇਆ ਤੁਸੀਂ ਨੇ।
ਜੀ।
ਡਾਇਲੋਗ ਘੱਟ ਨੇ ਪਰ ਫਿਰ ਵੀ ਕਿਰਦਾਰ ਜਿਹੜਾ ਤੁਸੀਂ ਨੇ ਕਰੈਕਟਰ ਆਪਣਾ ਬਹੁਤ ਖੂਬੀ ਨਿਭਾ ਨਿਭਾਇਆ ਹੈ। ਕੀ ਕਹੋਗੇ ਆਪਣੇ ਕਿਰਦਾਰ ਬਾਰੇ?
ਹਾਂ ਯਾਰ, ਕਿਰਦਾਰ ਦੇਖੋ ਜਿੰਨਾ ਕਰਨ ਚ ਸਾਰੇ ਪ੍ਰੋਸੈਸ ਚ ਮੈਨੂੰ ਵਧੀਆ ਲੱਗਿਆ ਨਾ ਕਰਕੇ, ਉਹਨਾਂ ਨੂੰ ਦੇਖ ਕੇ ਵਧੀਆ ਲੱਗਿਆ, ਕਿਉਂਕਿ ਆਡੀਅੰਸ ਦਾ ਰਿਸਪੌਂਸ ਜਦੋਂ ਅਸੀਂ ਦੇਖਦੇ ਹਾਂ ਕਿ ਹਾਂ ਯਾਰ ਪਸੰਦ ਕੀਤਾ, ਕਈ ਚੀਜ਼ਾਂ ਉਹਨਾਂ ਤੱਕ ਪਹੁੰਚੀਆਂ ਜਿਹੜੀਆਂ ਅਸੀਂ ਕਰਨਾ ਚਾਹੁੰਦੇ ਸੀ ਕਿ ਹਾਂ ਇਹ ਸਕਰੀਨ ਤੇ ਉਵੇਂ ਦਿਖਣ, ਉਹ ਆਡੀਅੰਸ ਨੇ ਜੋ ਜਤਾਇਆ ਨਾ ਕਿ ਹਾਂ ਯਾਰ ਆਹ ਚੀਜ਼ਾਂ ਬਹੁਤ ਵਧੀਆ ਨਿਕਲ ਕੇ ਆਈਆਂ, ਉਹ ਬਹੁਤ ਵਧੀਆ ਲੱਗਦਾ
ਹੂੰ ਹੂੰ ਬਾਈ, ਤੁਸੀਂ ਹਰੇਕ ਫਿਲਮ ਦੇ ਵਿੱਚ ਕਿਰਦਾਰ ਬਹੁਤ ਬਿ- ਅਲੱਗ ਹੀ ਕਰਦੇ ਹੋ, ਮਤਲਬ ਬਿਲਕੁਲ ਨਹੀਂ ਲੱਗਦੇ ਪ੍ਰਦੀਪ ਹੁੰਨੇ ਤੁਸੀਂ ਫਿਲਮ ਦੇ ਵਿੱਚ ਨਾ, ਐਂ ਲੱਗਦੇ ਹੋ ਵੀ ਉਹੀ ਉਹੀ ਕਿਰਦਾਰ ਦੇ ਵਿੱਚ ਪੂਰਾ ਜੀ ਰਹੇ ਹੁੰਦੇ ਹੋ। ਥੀਏਟਰ ਦੇ ਆਰਟਿਸਟ ਵੀ ਹੋ ਤੁਸੀਂ, ਹੈ ਨਾ?
ਜੀ।
ਵਾਰਨਿੰਗ ਫਿਲਮ ਦੇ ਵਿੱਚ, ਪਤੀਲੇ ਦੇ ਵਿੱਚ, ਹੋਰ ਕਾਫੀ ਭੋਲੇ ਹੋਏ ਦੇ ਵਿੱਚ ਬਹੁਤ ਸੋਹਣਾ ਕਿਰਦਾਰ ਕਰਿਆ ਤੇ ਇਹਦੇ ਵਿੱਚ ਵੀ, ਹੈ ਨਾ?
ਹਾਂ, ਭੋਲੇ ਹੋਏ ਸੀ। ਹਾਂ ਹੂੰ
ਤੇ ਬੀਬੀ ਇੱਕ ਇਤਿਹਾਸਿਕ ਫਿਲਮ ਹੈ, ਕਿਵੇਂ ਲੱਗ ਰਿਹਾ ਸੀ ਇਹ ਫਿਲਮ ਦੇ ਵਿੱਚ ਤੁਹਾਨੂੰ ਕਿਰਦਾਰ ਮਿਲਿਆ ਇਹ ਪਿੰਗਲੇ ਦਾ?
ਯਾਰ ਦੇਖੋ, ਨਵੀਂ ਤਾਂ ਹੈ ਨਹੀਂ ਕੋਈ ਕਹਾਣੀ ਹੈ ਨਾ, ਕਹਾਣੀ ਪੁਰਾਣੀ ਆ, ਪਰ ਮੈਂ ਤਾਂ ਜਦੋਂ ਪਹਿਲੀ ਵਾਰੀ ਸੁਣਿਆ ਸੀ ਕਿ ਫਿਲਮ ਬਣ ਰਹੀ ਆ, ਉਸ ਤੋਂ ਬਾਅਦ ਪਤਾ ਲੱਗਿਆ ਕਿ ਅਮਰ ਬਣਾ ਰਿਹਾ, ਤੇ ਮੈਨੂੰ ਇਦਾਂ ਲੱਗਿਆ ਕਿ ਯਾਰ ਹਾਂ ਉਹਦੇ 'ਚ ਆਹ ਕਰੈਕਟਰ ਆ ਤੇ ਮੈਂ ਯਾਰ ਜੇ ਹੋ ਜੇ ਨਾ ਤਾਂ ਸਵਾਦ ਆ ਜੇ।
ਹੂੰ
ਪਰ ਉਹੀ ਗੱਲ ਹੌਲੀ ਹੌਲੀ ਚੀਜ਼ ਨੇੜੇ ਹੁੰਦੀ ਗਈ, ਮੇਰੀ ਵੀ ਇੱਛਾ ਇੰਨੀ ਸੀ, ਤਾਂ ਉਹੀ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਸੱਚੇ ਮਨੋਂ ਨਾ, ਤਾਂ ਚੀਜ਼ਾਂ ਨੇੜੇ ਆਪਦੇ ਆਪ ਆਉਂਦੀਆਂ ਜਾਂਦੀਆਂ ਨੇ, ਤਾਂ ਵਧੀਆ ਲੱਗਿਆ ਮੈਨੂੰ ਕਰਕੇ।
ਕਿਉਂਕਿ ਜਿਹੜੇ ਫਿਲਮ ਦੇ ਵਿੱਚ ਕਿਰਦਾਰ ਨੇ, ਦੁਨੀ ਚੰਦ ਦਾ ਨਾਮ ਸੋਹਣਾ ਕਾਫੀ ਹੈ ਨਾ, bibirajni ਦਾ, ਇੱਕ ਪਿੰਗਲੇ ਦਾ, ਇਹ ਤਿੰਨਾਂ ਦੇ ਮੇਨ ਕਹਾਣੀ ਘੁੰਮਦੀ ਹੈ ਇੱਕ ਤਰ੍ਹਾਂ ਦੀ, ਹੈ ਨਾ?
ਹੂੰ ਹੂੰ ਹੂੰ
ਬਾਕੀ ਵੀ ਕਿਰਦਾਰ ਹੈਗੇ ਨੇ ਚਲੋ। ਤੇ ਫਿਰ ਕਿਵੇਂ ਫਿਲਮ ਤਿਆਰੀ ਕੀਤੀ ਹੈ ਕਿਰਦਾਰ ਬਾਰੇ ਤੁਸੀਂ ਨੇ?
ਯਾਰ ਕਿਰਦਾਰ ਬਾਰੇ ਤਾਂ ਦੇਖੋ ਪੂਰਾ ਪ੍ਰੋਸੈਸ ਹੁੰਦਾ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਸਕ੍ਰਿਪਟ ਦਾ ਡਿਸਕਸ਼ਨ ਦਾ ਰਹਿੰਦੀਆਂ ਨੇ ਸਾਰੀਆਂ, ਇਕੱਲੇ ਇਕੱਲੇ ਡਾਇਲੌਗ ਤੇ ਇਕੱਲੇ ਇਕੱਲੇ ਸੀਨ ਤੇ ਵਰਕ ਹੁੰਦਾ, ਤੇ ਜਿਹੜੀ ਸਾਰੀ ਮੂਵਮੈਂਟ ਆ ਸਾਡੀ ਰੇਹੜੀ 'ਚ ਬੈਠਣ ਵਾਲੀ, ਹੋਰ ਮੇਕਅਪ ਦੀ, ਉਹ ਸਾਰੇ ਪ੍ਰੀ ਦੇ ਕੰਮ ਹੁੰਦੇ ਨੇ, ਉਹ ਸਾਰੇ ਕਰੇ ਨੇ।
ਨਹੀਂ, ਮੈਂ ਤੁਸੀਂ ਇਹਦੇ ਵਾਸਤੇ ਕੁਝ ਦੇਖਿਆ ਸੀ ਕਿਸੇ ਨੂੰ ਵੀ ਤੁਸੀਂ ਕਿਰਦਾਰ ਕਰਨ ਤੋਂ ਪਹਿਲਾਂ ਕਿਸੇ ਨੂੰ ਆਬਜ਼ਰਵ ਕਰਿਆ ਸੀਗਾ?
ਨਹੀਂ ਯਾਰ, ਮੈਂ ਇੰਨਾ ਨਹੀਂ ਦੇਖਦਾ ਕੁਛ, ਮੈਂ ਵੈਹੀ ਫਿਲਮ ਹੀ ਨਹੀਂ ਦੇਖਦਾ, ਪਰ ਮੈਂ ਇਹ ਨਹੀਂ ਕਿ ਹਾਂ ਮੈਂ ਆਬਜ਼ਰਵ ਕਰਨ ਲਈ ਕੋਈ ਬਾਹਲੀਆਂ ਇੱਦਾਂ ਕਹਿ ਦਿੰਦੇ ਨੇ ਬਈ ਮੈਂ ਸੌ ਫਿਲਮ ਦੇਖ ਲਈ, ਨਹੀਂ, ਜਾਂ ਮੈਂ ਕਿਸੇ ਨੂੰ ਫੋਲੋ ਕਰਿਆ, ਜਾਂ ਮੈਂ ਹੈ ਨਾ ਕਿਸੇ ਨੂੰ ਹੋਰ ਕਰੈਕਟਰ ਨੂੰ ਦੇਖਿਆ ਸੋਸਾਇਟੀ 'ਚ, ਨਹੀਂ। ਪਰ ਮੇਰੇ ਜ਼ਿਹਨ 'ਚ ਮੈਂ ਆਲਰੇਡੀ, ਆਪਾਂ ਐਂ ਕਹਿੰਦੇ ਨਾ ਦਿਮਾਗ ਖੋਲ੍ਹ ਕੇ ਚੱਲੋ, ਆਪਾਂ ਐਂ ਵੀ ਦਿਮਾਗ ਖੋਲ੍ਹ ਕੇ ਥੋੜ੍ਹਾ ਦੇਖਦੇ ਰਹਿੰਦੇ ਕਈ ਚੀਜ਼ਾਂ ਆਮ ਲਾਈਫ 'ਚ। ਜਦੋਂ ਜਦੋਂ ਆਪਾਂ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਨਾ, ਤਾਂ ਉਹ ਆਪਦੇ ਆਪ ਉਹ ਚੀਜ਼ਾਂ ਚੱਕੀਆਂ ਜਾਂਦੀਆਂ ਨੇ ਕਲਿੱਕ ਕਿ ਅਸੀਂ ਕਿੱਥੇ ਕਿੱਥੇ ਕੀ ਕੀ ਦੇਖਿਆ ਸੀ, ਉਹ ਸ਼ਾਇਦ ਆਪਦੇ ਆਪ ਆ ਜਾਂਦੇ ਨੇ ਉਹ ਦੇਖਣ।
ਮੈਂ ਕੱਲੀ ਕੱਲੀ ਚੀਜ਼ ਕਰਨੀ ਪੈਂਦੀ ਹੈ, ਮੂਵਮੈਂਟ ਕਿੱਦਾਂ ਕਰਨੀ ਹੈ ਨਾ, ਕਿੱਦਾਂ ਸਾਰਾ ਤੁਰਨਾ ਇਹਦੇ ਵਿੱਚ, ਉਹ ਸਾਰਾ ਕੁਝ, ਬਾਕੀ ਡਾਇਲੋਗ ਹੈ ਨਾ।
ਹੂੰ
ਤੇ ਫਿਲਮ ਦੀ ਸ਼ੂਟਿੰਗ ਕਦੋਂ ਹੋਈ ਸੀ ਇਹ?
ਇਹ ਯਾਰ ਪਿਛਲੇ ਮੈਨੂੰ ਐਂ ਲੱਗਦਾ ਫੈਬ 'ਚ, ਮਾਰਚ 'ਚ ਸਟਾਰਟ ਹੋ ਗਈ ਸੀ। ਹਾਂ,
ਓਕੇ, ਗਰਮੀ ਸੀ? ਉਹ ਜਿਹੜੇ ਕੱਪੜੇ ਤੁਸੀਂ ਪਾਏ ਸੀ ਮੋਟੇ ਸੀ, ਔਖਾ ਤਾਂ ਨਹੀਂ ਲੱਗਿਆ ਉਹਦੇ ਵਿੱਚ? ਗਰਮੀ ਗੁਰਮੀ ਨਹੀਂ ਆਈ?
ਮੈਂ ਅਠਤਾਲੀ ਡਿਗਰੀ 'ਚ ਉਹ ਮੋਟੇ ਕੱਪੜਿਆਂ 'ਚ ਹੀ ਕਰਿਆ ਜਿਹੜਾ ਲਾਸਟ, ਜਦੋਂ ਬਿਲਕੁਲ ਲਾਸਟ ਸ਼ੂਟ ਹੋਇਆ ਜਿਹੜਾ।
ਕਿੰਨਾ ਕੁ ਔਖਾ ਲੱਗਿਆ ਜੀ ਫਿਰ?
ਤੁਸੀਂ ਦੇਖ ਲਓ ਯਾਰ, ਹੁਣ ਜਦੋਂ ਖੇਸ ਲਵੇਟ ਕੇ, ਕੰਬਲ ਲਵੇਟ ਕੇ ਤੁਸੀਂ ਅਠਤਾਲੀ ਡਿਗਰੀ 'ਚ ਕਰੋਗੇ ਤਾਂ ਔਖਾ ਤਾਂ ਲੱਗਦਾ ਹੀ ਆ, ਬਾਕੀ ਕੋਈ ਐਡਾ ਚੱਕਰ ਨਹੀਂ।
ਹਾਂ,
ਜਦੋਂ ਯਾਰ ਚੀਜ਼ਾਂ ਐ ਪਤਾ ਕਿ ਹਾਂ ਉਹਨਾਂ ਦਾ ਫਾਇ- ਮਤਲਬ ਦਿਖਣਗੀਆਂ, ਉਹ ਵਧੀਆ ਤਰੀਕੇ ਨਾਲ ਬਣ ਕੇ ਨਿਕਲਣਗੀਆਂ, ਤਾਂ ਮੈਨੂੰ ਕੋਈ ਲੱਗਦਾ ਨਹੀਂ, ਕੋਈ ਔਖ ਨਹੀਂ ਲੱਗਦੀ ਕੋਈ ਕਿਸੇ ਚੀਜ਼ ਦੀ।
ਹੋਰ ਕੀ ਕਹਿਣਾ ਚਾਹੋਗੇ, ਜਿਹੜੀ ਆਪਣੀ ਇਹ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ ਇਤਿਹਾਸਕ ਨਾ, ਪਹਿਲਾਂ ਮਸਤਾਨੇ ਆਏ ਸੀ, ਹੁਣ ਬੀਬੀ ਰਜਨੀ ਹੈ, ਉਸ ਤਰ੍ਹਾਂ ਦੀ ਫਿਲਮ, ਮਤਲਬ ਇਹ ਨਾ ਇੱਕ ਤਰ੍ਹਾਂ ਦਾ ਇਤਿਹਾ- ਇਤਿਹਾਸ ਦੇ ਉੱਤੇ ਫਿਲਮਾਂ ਪ੍ਰੋਡਿਊਸਰ ਰਿਸਕ ਲੈਂਦੇ, ਰਿਸਕ ਘੱਟ ਲੈਂਦੇ ਨੇ। ਕੀ ਕਹੋਗੇ, ਇੱਦਾਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਹੋਰ?
ਯਾਰ ਬਣਨੀਆਂ ਚਾਹੀਦੀਆਂ ਬਿਲਕੁਲ, ਕਿਉਂਕਿ ਸਾਡੇ ਧਾਰਮਿਕ ਰਿਲੇਟਡ ਚੀਜ਼ਾਂ ਉਵੇਂ ਹੀ ਪਈਆਂ ਨੇ, ਬਹੁਤ ਸਟੋਰੀਆਂ ਕਹਾਣੀਆਂ ਐਵੇਂ ਹੀ ਪਈਆਂ ਨੇ। ਸੋ ਇਹਨਾਂ ਨੂੰ ਛੇੜਨਾ ਚਾਹੀਦਾ ਹੌਲੀ ਹੌਲੀ ਚੀਜ਼ਾਂ ਨੂੰ ਤੇ ਡਿਸਕਸ ਕਰਨੀ ਚਾਹੀਦੀ ਆ ਸਾਡੀ ਅਹ, ਜਿਹੜੀਆਂ ਵੀ ਜਿਹੜੀਆਂ ਕਮੇਟੀਆਂ ਤੱਕ ਜੇ ਬੰਦਾ ਉਹ ਮ- ਆਪਾਂ ਸਿੱਧੇ ਤੌਰ ਤੇ ਕਹੀਏ, ਉਹਨਾਂ ਨਾਲ ਡਿਸਕਸ ਕਰਨੀ ਚਾਹੀਦੀ ਹੈ ਕਿ ਹਾਂ ਅਸੀਂ ਆਹ ਕਹਾਣੀਆਂ ਧਰਮ ਨਾਲ ਰਿਲੇਟਡ ਕਹਾਣੀਆਂ ਨੂੰ ਅਸੀਂ ਅਹ, ਕਿਵੇਂ ਸਹੀ ਤਰੀਕੇ ਨਾਲ ਦਿਖਾ ਸਕਦੇ ਹਾਂ। ਸਾਰੇ ਸਾਰਿਆਂ ਚੀਜ਼ਾਂ ਦਾ ਉਹ ਕੰਬੀਨੇਸ਼ਨ ਕਰਕੇ ਹੀ ਮੇਰੇ ਖਿਆਲ 'ਚ ਇੱਕ ਟੀਮ ਵਰਕ ਦਿਖਦਾ, ਉਹ ਐਂ ਫਿਲਮਾਂ ਅੱਗੇ ਆਉਣਗੀਆਂ ਜੇ ਬੰਦੇ ਐਫਰਟ ਕਰਨਗੇ।
ਤੇ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਫਿਲਮ ਦੇ ਵਿੱਚ ਮੈਸੇਜ ਹੈ ਵੀ ਇਹਨਾਂ ਤੋਂ ਕੀ ਸਿੱਖਣਾ ਚਾਹੀਦਾ ਆਪਾਂ ਨੂੰ, ਕੀ ਸਿੱਖਿਆ ਲੈਣੀ ਚਾਹੀਦੀ ਹੈ?
ਸਿੱਖਿਆ ਮੇਰੇ ਖਿਆਲ 'ਚ ਰਜਨੀ ਸਾਰਿਆਂ ਨਾਲੋਂ ਵੱਡੀ ਸਿੱਖਿਆ ਹਨਾ, ਸਬਰ ਸੰਤੋਖ ਜਿਹੜਾ ਉਹਨੇ ਦਿਖਾਇਆ, ਇੱਕ ਅ, ਅ, ਸਿਦਕ ਨਾਲ ਚੱਲਦੀ ਰਹੀ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ, ਉਹ ਚੀਜ਼ ਵੱਡੀ ਸੀ ਰਜਨੀ ਤੋਂ। ਮੈਂ- ਮੈਨੂੰ ਐ ਲੱਗਦਾ ਉਸ ਤੋਂ ਹੀ ਸਿੱਖ ਆ ਸਾਰੀ, ਰਜਨੀ ਸਭ ਤੋਂ ਵੱਡੀ ਐਗਜ਼ਾਮਪਲ ਆ, ਉਸ ਤੋਂ ਹੀ ਸਿੱਖਣਾ ਚਾਹੀਦਾ।
ਨਹੀਂ, ਮਤਲਬ ਜਿਹੜੇ ਅੱਜ ਕੱਲ੍ਹ ਥੋੜੀ ਥੋੜੀ ਗੱਲ ਤੋਂ ਡੋਲ ਜਾਂਦੇ ਨੇ, ਉਹਨਾਂ ਲਈ ਵੀ ਇੱਕ ਫਿਲਮ ਮੋਟੀਵੇਸ਼ਨਲ ਹੈ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਸਬਰ ਆ ਜੋ ਚੀਜ਼ਾਂ ਨੇ ਕਿ ਹਾਂ ਸਬਰ ਕਿਵੇਂ ਰੱਖਣਾ, ਉਹ ਉਹੀ ਆ ਰਜਨੀ ਚ। ਹੋਰ ਮ, ਸਭ ਤੋਂ ਵੱਡੀ ਐਗਜ਼ਾਮਪਲ ਇਹੀ ਆ ਕਿ ਹਾਂ ਸਬਰ ਕਿਵੇਂ ਰੱਖਿਆ ਉਹਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਮਤਲਬ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਆਪਾਂ ਲਿਖਿਆ ਹੈ ਨਾ, ਸਾਰਾ ਕੁਝ ਲਿਖਿਆ ਹੋਇਆ, ਆਪਾਂ ਰਜ਼ਾ 'ਚ ਰਹਿਣਾ ਚਾਹੀਦਾ, ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ, ਇਹੀ ਗੁਰੂ ਸਾਹਿਬਾਨ ਕਹਿੰਦੇ ਨੇ, ਇਹੀ ਫਿਲਮ ਕਹਿੰਦੀ ਹੈ।
ਹਾਂ ਯੈਸ, ਇਹੀ ਗੱਲ ਆ ਬਿਲਕੁਲ।
ਕਾਫੀ ਮਤਲਬ ਜੋੜਦੀ ਹੈ ਨਾ ਗੁਰੂ ਗ੍ਰੰਥ ਸਾਹਿਬ ਤੁਕਾਂ ਨਾਲ ਵੀ ਫਿਲਮ, ਜਿਹੜਾ ਕਹਾਣੀ ਇਹਦੀ ਜੁੜਦੀ ਆ।
ਹਾਂ ਬਿਲਕੁਲ, ਕਿਉਂਕਿ ਅਹ, ਕਿਤੇ ਨਾ ਕਿਤੇ ਗੁਰਬਾਣੀ ਦੀਆਂ ਵੀ ਆਪਣੇ ਅਹ, ਜਿੰਨੀਆਂ ਵੀ ਤੁਕਾਂ ਆਈਆਂ ਨੇ ਵਿੱਚ, ਅਹ, ਪਹਿਲੀ ਪੌੜੀ ਦਾ ਪਾਠ ਆਇਆ, ਉਹ ਅਹ, ਉਹ ਚੀਜ਼ਾਂ ਕਿਤੇ ਨਾ ਕਿਤੇ ਅਹ, ਤੁਹਾਨੂੰ ਪਤਾ ਲੱਗਦਾ ਕਿ ਹਾਂ ਉਹਨਾਂ ਚੀਜ਼ਾਂ ਦਾ ਅਸਰ ਹੋਇਆ, ਜੇ ਰਜਨੀ ਤੇ ਹੋਇਆ, ਉਹਦੀ ਸਾਰੀ ਲਾਈਫ ਤੇ ਹੋਇਆ ਜੀ।
ਤੁਹਾਨੂੰ ਕਿਵੇਂ ਲੱਗਿਆ ਇਹ ਫਿਲਮ ਕਰਕੇ?
ਮੈਨੂੰ ਬਹੁਤ ਵਧੀਆ ਲੱਗਿਆ ਯਾਰ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਕੁਝ ਅਲੱਗ ਲੱਗਿਆ, ਬਾਕੀ ਫਿਲਮਾਂ ਕੀਤੀਆਂ ਨੇ, ਇਹ ਕਰਕੇ ਕਿੱਦਾਂ ਫੀਲ ਹੋਇਆ ਇਹ?
ਇਹ ਉਹੀ ਹੈ ਕਿ ਇਤਿਹਾਸਿਕ ਸੀ, ਧਾਰਮਿਕ ਸੀ, ਤਾਂ ਕਰਕੇ ਬਹੁਤ ਵਧੀਆ ਲੱਗੀ ਚੀਜ਼ ਕਿ ਇਦਾਂ ਦਾ ਪਹਿਲੀ ਵਾਰੀ ਕਰ ਰਿਹਾ, ਤਾਂ ਕਰਕੇ ਬਹੁਤ ਵਧੀਆ ਲੱਗੀ।
ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਵੀਰੇ, thank you so much.
ਤੇ ਬਾਈ ਜੀ ਪੁੱਛਣਾ ਚਾਹੁੰਦੇ ਆ, ਤੁਸੀਂ ਫਿਲਮ ਦੇ ਵਿੱਚ ਬਹੁਤ ਸੋਹਣਾ ਕਿਰਦਾਰ ਕਰਿਆ ਸਿਪਾਹੀ ਦਾ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਪਹਿਲਾਂ ਤਾਂ thank you ਭਾਜੀ ਤੁਹਾਡਾ, pendu Tv ਦਾ, ਸਭ ਜਿਹੜੇ ਦਰਸ਼ਕ ਇਹਨਾਂ ਨੂੰ ਦੇਖ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਬਸ ਫਿਲਮ ਬਾਰੇ ਇਦਾਂ ਭਾਜੀ, ਇਹਦੇ ਚ ਐਕਚੁਅਲੀ ਜਿਹੜੀ bibirajni ਦਾ ਸਟਰਗਲ ਦਿਖਾਇਆ ਗਿਆ ਵੀ ਉਹਨੇ ਕਿੰਨਾ ਸਟਰਗਲ ਕੀਤਾ ਆਪਣੀ ਜ਼ਿੰਦਗੀ। ਸਭ ਤੋਂ ਪਹਿਲਾਂ ਤੇ ਉਹ ਆਪਣੇ ਬਾਪ ਦੀ ਆਗਿਆਕਾਰੀ ਪੁੱਤਰੀ ਸੀਗੀ, ਦੂਜੇ ਤੇ ਉਹ ਆਪਣੇ ਪਤ- ਪਤੀ ਦੇ ਪ੍ਰਤੀ ਵਫਾਦਾਰ ਸੀਗੀ, ਤੀਜਾ ਉਹਨੇ ਇੰਨਾ ਸੰਘਰਸ਼ ਕੀਤਾ, ਰੱਬ ਦੇ ਪ੍ਰਤੀ ਇਮਾਨਦਾਰ ਸੀਗੀ। ਤੇ ਬਾਅਦ ਚੋਂ ਕਿੱਥੋਂ ਵੇਖੋ ਕਿੱਡਾ ਇੱਕ ਕੋਹੜੀ ਬੰਦਾ ਫਿਰ ਮਹਾਰਾਜ ਦੀ ਧਰਤੀ ਜਾ ਕੇ ਠੀਕ ਹੋਣਾ। ਇੱਕ ਆਪਾਂ ਜੇ ਨਿੱਕੇ ਨਿੱਕੇ ਹੁੰਦੇ ਸੀ ਆਪਾਂ ਸੁਣਦੇ ਆਏ ਆ। ਵੈਸੇ ਸਾਡੀ ਜਿਹੜੀ ਜਨਰੇਸ਼ਨ ਆ ਏਟੀਜ਼ ਵਾਲੀ, ਨਾਈਨਟੀਜ਼ ਵਾਲੀ, ਉਹਨਾਂ ਨੇ ਤੇ ਆਲਮੋਸਟ ਸਭ ਨੂੰ ਪਤਾ bibirajni ਕੌਣ ਸੀਗੀ। ਮੈਂ ਮੰਨਦਾ ਕਿ ਦੋ ਹਜ਼ਾਰ ਤੋਂ ਬਾਅਦ ਕਿਤੇ ਨਾ ਕਿਤੇ ਸਾਡੀ ਆਪਣੀ ਕਮੀ ਰਹੀ ਆ, ਅਸੀਂ ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜੋੜ ਵੀ ਨਹੀਂ ਸਕੇ।
ਫਿਲਮ ਆਈ ਸੀ ਇੱਕ ਬਹੁਤ ਟਾਈਮ ਪਹਿਲਾਂ ਨਾ, ਦੁੱਖ ਭੰਜਨ ਤੇਰਾ ਨਾਂ, ਉਸ ਤੋਂ ਬਾਅਦ ਬਹੁਤ ਗੈਪ ਪੈ ਗਿਆ ਹੈ ਨਾ, ਇਤਿਹਾਸ ਨੂੰ ਜਿਹੜਾ ਆਪਾਂ ਦੁਹਰਾਉਣਾ, ਆਪਾਂ ਥੋੜਾ ਰਿਸਕ ਵੀ ਹੁੰਦਾ ਪ੍ਰੋਡਿਊਸਰਾਂ ਨੂੰ ਵੀ, ਫਿਲਮ ਲੋਕ ਦੇਖਦੇ ਨਹੀਂ ਜ਼ਿਆਦਾਤਰ, ਹਾਸੀ ਮਜ਼ਾਕ ਵਾਲੀ ਪਸੰਦ ਕਰਦੇ ਨੇ।
ਜੀ ਜੀ ਬਿਲਕੁਲ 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 ਜੀ ਬਿਲਕੁਲ।
ਕੀ ਫਰਕ ਦੇ ਦੋਨਾਂ ਫਿਲਮਾਂ ਦੇ ਵਿੱਚ?
ਆ ਫਰਕ ਇਹ ਹੈ ਜੀ, ਉਹ ਕੁਝ ਆਪਾਂ ਇਹ ਲਾ ਸਕਦੇ ਵੀ ਉਹਨਾਂ ਟਾਈਮਾਂ ਜਿਹੜੀ ਟੈਕਨੀਕ ਸੀ ਸਿਖਾਉਣ ਦੀ, ਉਹ ਕੁਝ ਹੋਰ ਸੀਗੀ, ਸਿਨੇਮੇ ਤੇ ਦਰਸਾਉਣ ਦਾ ਹੋਰ ਥੋੜਾ ਉਹ ਸੀਗਾ, ਲੇਕਿਨ ਅੱਜ ਜਿਹੜਾ ਦਰਸਾਇਆ ਜਾ ਰਿਹਾ ਉਹ ਕੁਝ ਹੋਰ ਆ। ਤਰੀਕਾ ਮਤਲਬ ਤਰੀਕਾ ਵੱਖ ਆ, ਮਿਊਜ਼ਿਕ ਪਿੱਛੇ ਵੱਡਾ ਬੈਕਗ੍ਰਾਉਂਡ ਆ, ਵੱਡੇ ਹਰ ਤੇ ਜੇ ਦੇਖਿਆ ਉਹਦਾ ਮਹਿਲ ਦਿਖਾਉਣੇ ਆ, ਕੁਝ ਵੀ ਦਿਖਾਉਣਾ, ਉਹਨਾਂ ਟਾਈਮਾਂ ਸ਼ਾਇਦ ਆਪਾਂ ਉਹ ਚੀਜ਼ਾਂ ਨਹੀਂ ਦਿਖਾ ਸਕੇ ਸੀਗੇ। ਤੇ ਕਿਤੇ ਨਾ ਕਿਤੇ ਅੱਜ ਵਾਲੀ ਜਿਹੜੀ ਜਨਰੇਸ਼ਨ ਆ ਉਹ ਸ਼ਾਇਦ ਇਹਦੇ ਨਾਲ ਜ਼ਿਆਦਾ ਜੁੜੂਗੀ। ਉਹ ਤੋਂ ਆਪਾਂ ਜੁੜੇ ਸੀਗੇ, ਹੁਣ ਜਨਰੇਸ਼ਨ ਨੂੰ ਨਵੀਂ ਚੀਜ਼ ਚਾਹੀਦੀ, ਉਹ ਨਵੀਂ ਆ ਗਈ ਹੈ।
ਜਿਵੇਂ ਮਸਤਾਨੇ ਫਿਲਮ ਐਸੀ, ਹੁਣ ਦੂਜੀ ਫਿਲਮ ਇਹ ਹੈ ਇੱਕ ਜਿਹੜੀ ਗੁਰਬਾਣੀ ਨਾਲ ਇੱਕ ਤਰ੍ਹਾਂ ਜੋੜਦੀ ਹੈ ਵੀ ਗੁਰਬਾਣੀ ਕੀ ਜੋ ਕਹਿੰਦੀ ਹੈ, ਕਿਵੇਂ ਆਪਾਂ ਚੱਲਣਾ ਗੁਰਬਾਣੀ ਦੇ ਰਾਹਾਂ ਤੇ ਨਾ, ਗੁਰਬਾਣੀ ਉਹ ਦਿਖਾਇਆ ਗਿਆ ਫਿਲਮ ਦੇ ਵਿੱਚ।
ਜੀ ਬਿਲਕੁਲ। ਮਹਾਰਾਜ ਦੇ ਨਾਲ ਤੇ ਵੇਖੋ ਜੀ, ਵੈਸੇ ਤਾਂ ਮੇਰਾ ਸਭ ਨੂੰ ਹੀ ਬੇਨਤੀ ਹੈ ਕਿ ਸਵੇਰੇ ਇੱਕ ਵਾਰੀ ਜੋ ਘਰੋਂ ਨਿਕਲਣਾ ਹੁੰਦਾ, ਪ੍ਰਮਾਤਮਾ ਦਾ ਨਾਮ ਲੈ ਕੇ ਨਿਕਲਿਆ ਕਰੋ। ਜਿਹੜਾ ਵੀ ਕਾਰਜ ਆਪਾਂ ਕੀ ਕਹਿੰਦੇ ਆ ਹਮੇਸ਼ਾ ਵੀ ਵੀ ਆਪਾਂ ਜਦੋਂ ਘਰੋਂ ਨਿਕਲਣਾ ਆਪਣੇ ਫਾਦਰ ਨੂੰ ਦੱਸ ਕੇ ਜਾਂਦੇ ਆ, ਆਪਣੇ ਪਿਓ ਨੂੰ ਦੱਸ ਕੇ ਜਾਂਦੇ ਆ, ਆਪਾਂ ਕੁਝ ਲੈਣਾ ਆਪਾਂ ਉਹਦੇ ਕੋਲ ਲੈਂਦੇ ਆ, ਉਹਦੇ ਕੋਲ ਮੰਗਦੇ ਕਿ ਬਾਪੂ ਅੱਜ ਆ ਫਲਾਣੀ ਚੀਜ਼ ਚਾਹੀਦੀ ਹੈ। ਤੇ ਜਦੋਂ ਇੱਕ ਵਾਰੀ ਤੁਰਨ ਲੱਗੇ ਆਪਣੇ ਉਸ ਬਾਪੂ ਨੂੰ ਵੀ ਆਪਾਂ ਦੱਸ ਕੇ ਚੱਲੀਏ ਕਿ ਪ੍ਰਮਾਤਮਾ ਮੇਰਾ ਫਲਾਨਾ ਕੰਮ ਆ, ਮੇਰਾ ਤੂੰ ਕਰਨਾ, ਤੇ ਪ੍ਰਮਾਤਮਾ ਅੰਗ ਸੰਗ ਸਹਾਈ ਜ਼ਰੂਰ ਹੁੰਦਾ ਜੀ।
ਜਿਵੇਂ ਸਹੀ ਕਿਹਾ ਗਿਆ ਨਾ, ਆਪਣੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਨਾ ਵੀ ਜੋ ਆਪਾਂ ਕਰਦੇ ਆ ਕਰਮ ਆਪਣੇ ਆਪਾਂ ਲੇਖਾ ਦੇਣਾ ਪੈਂਦਾ ਹੈ, ਜੋ ਆਪਾਂ ਭਰਦੇ ਆ ਉਰੀ ਆਪਾਂ ਨੂੰ ਜਿਹੜਾ ਵੱਢਾਂਗੇ ਉਹ ਵੀ ਜਿਹੜਾ ਬੀਜਾਂਗੇ ਉਹ ਵੀ ਵੱਢਣਾ ਪੈਂਦਾ ਹੈ। ਉਹ ਉਹਦੇ ਵਿੱਚ ਫਿਲਮ 'ਚ ਦਿਖਾਇਆ ਗਿਆ ਹੈ ਵੀ ਜੋ ਉਹ ਕੰਗਾਲ ਹੋ ਜਾਂਦਾ ਹੈ ਜਿਹੜਾ ਰਾਜਾ ਹੈ, ਉਹਨੂੰ ਨਾ ਜਿਹੜਾ ਦੁੱਖ ਝੱਲਣਾ ਪੈਂਦਾ ਹੈ, ਜੋ ਦੁੱਖ ਦਿੰਦਾ ਹੈ ਜਿਹੜਾ ਆਪਣੀ ਧੀ ਨੂੰ।
ਜਿਹੜੀ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ, ਆਪਾਂ ਕਈ ਵਾਰੀ ਉਹ ਸੁਣਦੇ ਵੀ ਕਰਮਾਂ ਦਾ ਫਲ ਭੋਗਣਾ ਇੱਥੇ ਪੈਂਦਾ, ਵੀ ਤੁਹਾਡੇ ਕਰਮ ਤੁਹਾਡੇ ਸਾਹਮਣੇ ਆਉਂਦੇ ਆ, ਜੋ ਉਹਨੇ ਪਾਪ, ਜੋ ਉਹਨੇ ਗੁਨਾਹ ਕੀਤਾ, ਉਹਦੀ ਪੱਟੀ ਰਿਆਸਤ ਨੂੰ ਸਹਿਣਾ ਵੀ ਪਿਆ। ਜਿਉਂ bibirajni ਵਾਪਸ ਆਉਂਦੀ ਹੈ then ਫਿਰ ਉਹ ਸਭ ਕੁਝ ਉਹਦੇ ਖੁਸ਼ ਖੁਸ਼ਨੁਮਾ ਮਾਹੌਲ ਦਿਖਾਇਆ ਗਿਆ ਉੱਥੇ। ਤੇ ਕਿਤੇ ਨਾ ਕਿਤੇ ਮਹਾਰਾਜ ਦੇਖਦਾ ਹੈ, ਸਭ ਕੁਝ ਦੇਖਦਾ, ਤੇ ਇਸ ਕਰਕੇ ਬੜੇ ਸਿੱਧੇ ਸੁੱਧੇ ਹੋ ਕੇ ਤੇ ਵਧੀਆ ਸਾਫ਼ ਸੁਥਰੇ ਢੰਗ ਨਾਲ ਆਪਣੀ ਜ਼ਿੰਦਗੀ ਜੀਣੀ ਚਾਹੀਦੀ ਹੈ। ਪਰਮਾਤਮਾ ਦਾ ਨਾਮ ਲਿਆ ਕਰੋ। ਮੇਰੀ ਸਭ ਨੂੰ ਬੇਨਤੀ ਇਹੋ ਹੀ ਹੈ। ਬਾਕੀ ਫਿਲਮ ਬਹੁਤ ਸੋਹਣੀ ਬਣੀ ਹੈ ਜੀ, ਤੁਸੀਂ ਸਭ ਨੇ ਪਿਆਰ ਦੇਣਾ, ਵੱਧ ਚੜ੍ਹ ਕੇ ਪਰਿਵਾਰ ਦੇ ਨਾਲ ਜਾਓ ਤੇ ਆ ਕੇ ਸਾਰੇ ਸਿਨੇਮੇ ਘਰਾਂ ਫਿਲਮਾਂ ਵੇਖੋ, ਫਿਲਮ ਦੇਖ ਕੇ ਦੱਸਿਓ ਵੀ ਨਾਲੇ ਵੀ ਕਿੱਦਾਂ ਦੀ ਲੱਗੀ, ਆਪਣੇ ਇਤਿਹਾਸ ਨਾਲ ਜੁੜੋ।
ਬਾਈ ਜੀ, ਕੀ ਕਹਿਣਾ ਚਾਹੋਗੇ ਫਿਲਮ ਬਾਰੇ? ਤੁਸੀਂ ਵੀ ਫਿਲਮ ਦੇ ਵਿੱਚ ਕਿਰਦਾਰ ਕੀਤਾ ਹੈ ਬਹੁਤ ਸੋਹਣਾ।
ਜੀ ਬਿਲਕੁਲ। ਦੇਖੋ ਜੀ, bibirajni ਫਿਲਮ ਦਾ ਹਿੱਸਾ ਬਣਨਾ ਬਹੁਤ ਵੱਡੀ ਗੱਲ ਹੈ ਤੇ bibirajni ਵਰਗੀ ਫਿਲਮ ਨੂੰ ਬਣਾਉਣਾ ਤੇ ਲੋਕਾਂ ਦੇ ਸਾਹਮਣੇ ਸਨਮੁਖ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਪਿੰਕੀ ਧਾਲੀਵਾਲ ਜੀ ਨੇ ਬਹੁਤ ਵੱਡਾ ਇਹ ਜਿਹੜਾ ਸੀਗਾ ਉਦਮ ਕੀਤਾ ਆ, ਅਮਰ ਬਾਈ ਜੀ ਨੇ, ਹੋਰ ਸਾਰਿਆਂ ਨੇ, ਹਨਾ। ਤਾਂ ਸਾਡੇ ਵਰਗੇ ਨਾਚੀਜ਼ ਨੂੰ ਇਸ ਫਿਲਮ ਦਾ ਹਿੱਸਾ ਬਣਨਾ, ਅਸੀਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਮੰਨਦੇ ਹਾਂ ਵੀ ਕਿਉਂਕਿ ਜੋ ਅਸੀਂ ਕਹਾਣੀਆਂ ਬਚਪਨ 'ਚ ਸੁਣੀਆਂ ਸੀ, ਕਿਉਂਕਿ ਸਾਨੂੰ ਇਹ ਲੱਗਦਾ ਹੁੰਦਾ ਸੀ ਇਹ ਤਾਂ ਕਹਾਣੀਆਂ ਨੇ, ਇਹਨੂੰ ਕਦੇ ਦੇਖ ਤਾਂ ਸਕਦੇ ਨਹੀਂ, ਪਰ ਹੁਣ ਉਹ ਸਾਕਾਰ ਜੀ ਲੱਗੀ ਹੈ ਨਾ, ਜਦੋਂ ਐਂ ਲੱਗਾ ਵੀ ਇਹਦਾ ਹਿੱਸਾ ਮੈਂ ਵੀ ਹਾਂ, ਕਿਤੇ ਨਾ ਕਿਤੇ ਉਹ ਕਹਾਣੀ ਦੇ ਵਿੱਚ ਜਾ ਕੇ ਆ ਗਏ ਆ ਵਾਪਸ, ਹਨਾ। ਤਾਂ ਉਹ ਇਹ ਚੀਜ਼ਾਂ ਬੜੀਆਂ ਵਧੀਆ ਮਹਿਸੂਸ ਹੋਈਆਂ ਨੇ।
ਜਦੋਂ ਆਡੀਅੰਸ ਵਿੱਚ ਬੈਠੇ ਸੀਗੇ ਬੜਾ ਤੁਹਾਨੂੰ ਫੀਲ ਹੋਇਆ ਹੋਣਾ ਵੀ ਮੈਂ ਵੀ ਫਿਲਮ ਦਾ ਹਿੱਸਾ ਹੈ, ਜਦੋਂ ਤੁਹਾਡਾ ਸੀਨ ਆਉਂਦਾ ਸੀਗਾ।
ਹਾਂ ਬਿਲਕੁਲ, ਕਿਉਂਕਿ ਮੇਰਾ ਤੁਹਾਨੂੰ ਪਤਾ ਸੀਨ ਥੋੜਾ ਜਿਹਾ ਕੋੜੇ ਮਾਰਨ ਜਿਹੇ ਵਾਲਾ ਸੀ ਤੇ ਥੋੜਾ ਨੈਗੇਟਿਵ ਸ਼ੇਡ ਜਿਹਾ ਸੀਗਾ, ਤੇ ਕਰਨ ਵੇਲੇ ਜਦੋਂ ਸੀਨ ਅਸੀਂ ਫਿਲਮਾ ਰਹੇ ਸੀ ਤਾਂ ਕਿਤੇ ਨਾ ਕਿਤੇ ਫੀਲ ਤਾਂ ਜ਼ਰੂਰ ਹੁੰਦਾ ਸੀਗਾ ਵੀ ਯਾਰ ਇੱਕ ਫੀਮੇਲ ਨੂੰ ਮਾਰਨਾ, ਹਨਾ। ਤਾਂ ਕਿਉਂਕਿ ਉਹ ਉਹ ਕਿਰਦਾਰ ਸੀ ਜਿਹੜਾ ਉਹ ਮੇਰੇ ਓਰੀਜਨਲ ਕਿਰਦਾਰ ਤੋਂ ਬਹੁਤ ਵੱਖਰਾ ਸੀਗਾ, ਹਨਾ। ਤੇ ਫੀਲ ਕਰਦੇ ਸੀ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾਇਆ, ਨਿਭਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਬਾਕੀ ਹੁਣ ਆਡੀਅੰਸ ਦੇ ਵਿੱਚ ਬੈਠ ਕੇ ਜੇ ਆਪਾਂ ਗੱਲ ਕਰਦੇ ਹਾਂ ਵੀ ਅਸੀਂ ਸਾਨੂੰ ਆਪਣਾ ਕਿਰਦਾਰ ਕਿਵੇਂ ਲੱਗਿਆ, ਤਾਂ ਆਡੀਅੰਸ ਦੱਸ ਸਕਦੀ ਆ। ਆਪਾਂ ਤਾਂ ਆਪਣੇ ਆਪ ਨੂੰ ਚੰਗੇ ਹੀ ਕਹਿੰਦੇ ਹੁੰਦੇ ਆ, ਹੈਨਾ।
ਤੇ ਇੱਕ ਫਿਲਮ ਦੀ ਫਿਲਮ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਇੱਕ ਕੰਟਰੋਵਰਸੀ ਵੀ ਛਿੜ ਰਹੀ ਸੀ, ਜਿਹੜੇ ਜੋਨੀ ਬਾਬਾ ਨੇ ਉਹ ਕਹਿ ਰਹੇ ਸੀਗੇ ਵੀ ਇਤਿਹਾਸ ਨਾਲ ਜੁੜਦਾ ਨਹੀਂ ਕੋਈ, bibirajni ਦਾ ਕੋਈ ਇਤਿਹਾਸ ਨਹੀਂ ਜੁੜਦਾ, ਇਹਦਾ ਵੀ ਇੱਕ ਇਤਿਹਾਸ ਹੈ ਵੀ।
ਦੇਖੋ, ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਵੀਰੇ, ਹਨਾ, ਵੀ ਹਰ ਇੱਕ ਬੰਦੇ ਦਾ ਨਜ਼ਰੀਆ ਹੁੰਦਾ, ਕੋਈ ਮਿੱਥ ਤੋਂ ਦੇਖਦਾ ਤੇ ਕੋਈ ਇਹਨੂੰ ਯਥਾਰਥਵਾਦੀ ਵੇਖਦਾ ਹੁੰਦਾ, ਹਨਾ। ਤਾਂ ਜੇ ਕਹਾਣੀਆਂ ਬਣੀਆਂ ਨੇ ਤਾਂ ਉਹ ਕਿਤੇ ਨਾ ਕਿਤੇ ਯਥਾਰਥ ਹੈ ਨਾ ਉਹ, ਤੇ ਜੇ ਮਿੱਥ ਵੀ ਹੋਇਆ ਤਾਂ ਜੇ ਚੰਗੀ ਸਿੱਖਿਆ ਦੇ ਰਹੀ ਹੈ ਤਾਂ ਮੇਰੇ ਖਿਆਲ ਦੇ ਵਿੱਚ ਮਿੱਥ ਵੀ ਕੋਈ ਗਲਤ ਨਹੀਂ ਹੈ, ਕਿਉਂਕਿ ਜੇ ਉਹ ਸਾਨੂੰ ਜੀਵਨ ਜਿਉਣਾ ਸਿਖਾ ਰਹੀ ਹੈ ਕਹਾਣੀ, ਸਾਨੂੰ ਜ਼ਿੰਦਗੀ ਦੇ ਮਾਇਨੇ ਦੱਸ ਰਹੀ ਹੈ, ਸਾਨੂੰ ਮੋਟੀਵੇਟ ਕਰ ਰਹੀ ਹੈ, ਸਾਨੂੰ ਬੂਸਟ ਕਰ ਰਹੀ ਹੈ, ਤਾਂ ਫਿਰ ਉਹਦੇ 'ਚ ਕੀ ਹੈ ਵੀ ਬੇਸ਼ੱਕ ਉਹ ਸਾਡੇ ਇਤਿਹਾਸ ਦਾ ਹਿੱਸਾ ਨਾ ਹੋਵੇ ਤਾਂ ਫਿਰ ਕੀ ਹੈ। ਮੈਂ ਤਾਂ ਇਸ ਚੀਜ਼ ਨੂੰ ਨਹੀਂ ਮੰਨਦਾ ਹੁੰਦਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਤੁਹਾਡਾ ਜਿਹੜਾ ਔਰਾ ਮਜ਼ਬੂਤ ਹੋਣਾ ਚਾਹੀਦਾ, ਚਾਹੇ ਉਹ ਝੂਠ ਬੋਲ ਕੇ ਹੋਇਆ ਹੋਇਆ ਹੋਵੇ।
ਬਾਕੀ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਆਡੀਅੰਸ ਨੂੰ ਜਿਹੜੇ ਫਿਲਮ ਦੇਖਣ ਆਉਣਾ ਚਾਹੁੰਦੀ ਆ?
ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਅਸੀਂ ਸਾਡੇ ਪੰਜਾਬੀ ਵਿਰਸੇ ਤੋਂ ਜਾਂ ਸਾਡੇ ਵਿਰਾਸਤ ਤੋਂ ਅਸੀਂ ਬਹੁਤ ਦੂਰ ਹੋ ਰਹੇ ਹਾਂ, ਹਨਾ, ਕਿਉਂਕਿ ਟੈਕਨੋਲੋਜੀ ਇੰਨੀ ਆ ਗਈ, ਅਸੀਂ ਸਾਡੇ ਬੱਚੇ, ਸਾਡੇ ਸਾਰੇ ਹਰ ਇੱਕ ਜਿਹੜਾ ਹੈਗਾ ਉਹ ਪੁਰਾਣੀ ਵਿਰਾਸਤ ਤੋਂ ਦੂਰ ਹੋ ਰਿਹਾ, ਬਹੁਤ ਤੇਜ਼ ਦੌੜ ਰਿਹਾ, ਹਨਾ। ਤਾਂ ਨਾਨੀਆਂ ਦਾਦੀਆਂ ਦੀਆਂ ਜਿਹੜੀਆਂ ਕਹਾਣੀਆਂ ਸੀਗੀਆਂ ਉਹ ਅਸੀਂ ਭੁੱਲ ਗਏ ਹਾਂ, ਸਾਨੂੰ ਉਹਨਾਂ ਬਾਰੇ ਪਤਾ ਵੀ ਨਹੀਂ ਹੈ, ਔਰ ਨਾ ਹੀ ਹੁਣ ਉਹ ਨਾਨੀਆਂ ਦਾਦੀਆਂ ਨੇ ਕਿ ਕਹਾਣੀਆਂ ਤੇ ਬਾਤਾਂ ਸੁਣਾ ਸਕਣ। ਉਹ ਬਾਤ ਨੂੰ ਸਾਕਾਰ ਕੀਤਾ ਅਮਰ ਹੁੰਦਲ ਜੀ, ਪਿੰਕੀ ਧਾਲੀਵਾਲ ਜੀ ਨੇ। ਤਾਂ ਉਹ ਉਸ ਚੀਜ਼ ਨੂੰ ਦੇਖਣ ਵਾਸਤੇ ਆਪਦੇ ਪਰਿਵਾਰ ਨੂੰ, ਪਰਿਵਾਰ ਦੇ ਨਾਲ ਬੱਚਿਆਂ ਨੂੰ ਤੁਸੀਂ ਲੈ ਕੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਆਓ, ਇੱਕ ਵਾਰੀ ਇਹ ਫਿਲਮ ਜ਼ਰੂਰ ਦਿਖਾਓ, ਕਿਉਂਕਿ ਇਹੋ ਜਿਹੀਆਂ ਫਿਲਮਾਂ ਸਦਾ ਨਹੀਂ ਬਣਦੀਆਂ। ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਇਸ ਤਰੀਕੇ ਦੀਆਂ ਬਣਾਈਆਂ ਜਾਂਦੀਆਂ ਨੇ, ਔਰ ਜ਼ਰੂਰਤ ਵੀ ਕੋਈ ਕਰ ਸਕਦਾ ਫਿਲਮ ਨੂੰ ਬਣਾਉਣ ਲਈ, ਹੈਨਾ। ਤਾਂ ਮੈਂ ਇਹੀ ਕਹਿਣਾ ਚਾਹਾਂ, ਬਿਲਕੁਲ ਬਹੁਤ ਘੱਟ ਫਿਲਮਾਂ ਬਣਦੀਆਂ ਨੇ।
ਪਹਿਲਾਂ ਮਸਤਾਨੇ ਸੀ, ਹੁਣ ਇਹ ਆਈ ਹੈ।
ਤੁਸੀਂ ਦੇਖਿਆ ਵੀ ਮਸਤਾਨੇ ਮਸਤਾਨੇ ਤੋਂ ਬਾਅਦ bibirajni ਆਈ ਹੈ, ਹੁਣ ਕੀ ਪਤਾ ਕਿੰਨੇ ਟਾਈਮ ਬਾਅਦ ਕੋਈ ਹੋਰ ਜਿਹੜੀ, ਕਿਉਂਕਿ ਸਾਡੇ ਸਾਡੇ ਨਾਇਕ ਨਾਇਕਾਵਾਂ ਹੋਰ ਬਹੁਤ ਨੇ ਜਾਂ, ਪਰ ਐਦਾਂ ਦਾ ਵਿਸ਼ੇ ਨੂੰ ਛੇੜਨਾ, ਕਿਉਂਕਿ ਇਹ ਕਮਰਸ਼ੀਅਲ ਘੱਟ ਤੇ ਮਤਲਬ ਬਹੁਤ ਵਿਰਾਸਤ ਦੇ ਜ਼ਿਆਦਾ ਨੇੜੇ ਹੈ, ਹਨਾ।
ਬਹੁਤ ਘੱਟ ਬਣਦੀ ਆ।
ਤਾਂ ਕਮਰਸ਼ੀਅਲ ਨਾ ਹੋਣ ਕਰਕੇ ਲੋਕ ਇਹਨੂੰ ਉਹ ਨਹੀਂ ਕਰਦੇ, ਉਹ ਇੱਕ ਆਰਟ ਫਾਰਮ ਦੀ ਤਰ੍ਹਾਂ ਲੈਂਦੇ ਆ ਵੀ ਜਾਂ ਵੀ ਅਸੀਂ ਇਹਨੂੰ ਨਹੀਂ ਉਹ ਬਣਾਉਣਾ, ਜਾਂ ਬਿਜ਼ਨਸ ਨੂੰ ਲੋਕ ਜ਼ਿਆਦਾ ਤਰਜੀਹ ਦਿੰਦੇ ਨੇ। ਪਰ ਇਹ ਫਿਲਮ ਬਣੀ ਹੈ ਤੇ ਇਹ ਆਪਾਂ ਨੂੰ ਦੇਖਣੀ ਵੀ ਚਾਹੀਦੀ ਹੈ, ਇਹਦਾ ਇਹਨੂੰ ਹੁੰਗਾਰਾ ਵੀ ਦੇਣਾ ਚਾਹੀਦਾ।
ਮਤਲਬ ਜੇ ਕਿ ਫਿਲਮ ਦਾ ਰਿਸਪੌਂਸ ਵਧੀਆ ਮਿਲਦਾ ਤਾਂ ਅੱਗੇ ਇਤਿਹਾਸਕ ਫਿਲਮ ਹੋਰ ਬਣਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਸਾਡੇ ਇਤਿਹਾਸ 'ਚ ਕਿੱਡੀਆਂ ਕਿੱਡੀਆਂ ਜਿਹੜੀਆਂ ਕਹਾਣੀਆਂ ਪਈਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਦੇ ਪਈ ਆ, ਤੇ ਆਪਣਾ ਕੀ ਨਾਲ ਇਹਦਾ ਹੋਰ ਬਹੁਤ ਮਹਾਰਾਣੀ ਜਿੰਦਾ ਪਈ ਆ, ਹੋਰ ਕਿੰਨੀਆਂ ਇਦਾਂ ਦੀਆਂ ਸਾਡੀਆਂ ਕਹਾਣੀਆਂ ਸਾਡੇ ਇਤਿਹਾਸ ਦੇ ਵਿੱਚ ਪਏ ਨੇ ਜਿਹੜੇ ਅਸੀਂ ਪੰਨੇ ਫਰੋਲੇ ਹੀ ਨਹੀਂ ਹੈ। ਅਸੀਂ ਉਹਨਾਂ ਕਹਾਣੀਆਂ ਦੇ ਉੱਤੇ ਕੰਮ ਹੀ ਨਹੀਂ ਕੀਤਾ ਕਿਸੇ ਨੇ। ਸਾਡੇ ਪੰਜਾਬੀ ਜਿੰਨੇ ਰਾਈਟਰ ਹੋਏ ਨੇ ਸਾਰੇ ਲਵ ਅਫੇਅਰ ਨੂੰ ਲਿਖਣ ਲੱਗ ਗਏ ਨੇ। ਜੇ ਹੁਣ ਦੀਆਂ ਕਹਾਣੀਆਂ ਨੇ ਤਾਂ ਅਸੀਂ ਮਾਰ ਧਾੜ ਲਿਖਣ ਲੱਗ ਗਏ ਹਾਂ, ਜਾਂ ਅਸੀਂ ਰਿਲੇਸ਼ਨਸ਼ਿਪਾਂ ਤੇ ਬਣਾਤੀਆਂ ਨੇ, ਪਰ ਕੋਈ ਸਾਡੇ ਜਿਹੜੇ ਲੋਕ ਨਾਇਕ ਨੇ ਤੇ ਉਹਨਾਂ ਬਾਰੇ ਲੋਕ ਕੋਈ ਜਾਣਦੇ ਨਹੀਂ। ਹਰੀ ਸਿੰਘ ਨਲੂਆ ਬਾਰੇ ਕਿਹਨੂੰ ਪਤਾ ਹੈ, ਹਨਾ? ਤਾਂ ਉਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਕਮੇਡੀ, ਜਿੱਥੇ ਕਮੇਡੀ ਬਣਦੀ ਨੇ ਉੱਥੇ ਇਤਿਹਾਸ ਵੀ ਆਪਾਂ ਨੂੰ ਇਤਿਹਾਸ ਉੱਤੇ ਵੀ।
ਦੇਖੋ, ਜ਼ਿੰਦਗੀ ਦਾ ਜ਼ਿੰਦਗੀ ਦੇ ਵਿੱਚ ਮੈਂ ਇੱਕ ਗੱਲ ਜਾਣਦਾ ਵੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦਾ ਪਹਿਲੂ ਆਉਂਦਾ ਸਾਡੇ।
ਹਾਂ,
ਅਸੀਂ ਖੁਸ਼ ਵੀ ਹੁੰਨੇ ਆ, ਅਸੀਂ ਗੁੱਸੇ ਵੀ ਹੁੰਨੇ ਆ, ਅਸੀਂ ਭਾਵੁਕ ਵੀ ਹੁੰਨੇ ਆ, ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਸਾਡਾ entertainment ਆ ਉਹ ਵੀ ਹੋਣਾ ਚਾਹੀਦਾ।
ਕਾਮੇਡੀ ਬਣਨੀਆਂ ਚਾਹੀਦੀਆਂ ਨੇ। ਜੇ ਸਾਡਾ ਕੋਈ ਬੰਦਾ ਨਿਰਾਸ਼ ਹੈ ਤਾਂ ਉਹ ਕਾਮੇਡੀ ਦੇਖ ਕੇ ਖੁਸ਼ ਹੋਵੇਗਾ, ਹੱਸੇਗਾ। ਜੇ ਕੋਈ ਪਰਸਨ ਇਦਾਂ ਦਾ ਵੀ ਅਹ, ਉਹ ਇਮੋਸ਼ਨਲ ਹੋਵੇਗਾ, ਉਹ ਰਿਸ਼ਤਿਆਂ ਨੂੰ ਲੈ ਕੇ ਫਿਲਮਾਂ ਬਣਦੀਆਂ ਨੇ, ਜੇ ਇਦਾਂ ਦੀਆਂ ਉਹਨੂੰ ਪਤਾ ਲੱਗੂਗਾ ਸਾਡੇ ਵਿਰ- ਵਿਰਾਸਤ ਦੇ ਵਿੱਚ ਕੀ ਸੀਗਾ ਤੇ ਹੁਣ ਅਸੀਂ ਕੀ ਕਰ ਰਹੇ ਹਾਂ। ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ ਉਹ ਇੰਸਟਾ ਰੀਲਾਂ ਤੇ ਤ- ਤੁਰ ਗਈਆਂ, ਉਹਨਾਂ ਨੂੰ ਬੀਬੀ ਰਜਨੀ ਬਾਰੇ ਕੀ ਪਤਾ ਹੈ ਨਾ? ਸੋ ਇਦਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਇਤਿਹਾਸ ਦੇ ਵਿੱਚ ਇਦਾਂ ਦੇ ਵੀ ਲੋਕ ਹੋਏ ਨੇ।
ਬਹੁਤ ਧੰਨਵਾਦ ਜੀ।
Thank you ਬਾਈ ਜੀ, thank you.
ਤੇ ਸਾਡੇ ਨਾਲ ਮੌਜੂਦ ਨੇ ਛੋਟੀ ਰਜਨੀ ਜੀ, ਇਹ ਫਿਲਮ ਦੇ ਵਿੱਚ ਕਿਰਦਾਰ ਕਰਿਆ ਛੋਟੀ ਰਜਨੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਬਹੁਤ ਵਧੀਆ।
ਕਿਵੇਂ ਲੱਗਿਆ ਰੋਲ ਕਰਕੇ?
ਬਹੁਤ ਜ਼ਿਆਦਾ।
ਅੱਛਾ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਫਿਲਮ ਬਾਰੇ ਆ ਕਹਿੰਦੀ ਪਈ ਆ, ਫਿਲਮ ਸਾਨੂੰ ਆਹ ਸਿਖਾਉਂਦੀ ਹੈ, ਵਾਹਿਗੁਰੂ ਜੀ ਦਾ ਸਾਥ ਕਦੀ ਨਹੀਂ ਛੱਡੀਦਾ।
ਫਿਲਮ ਕੀ ਮੈਸੇਜ ਦਿੰਦੀ ਹੈ ਵੀ ਵਾਹਿਗੁਰੂ ਦਾ ਆਪਣਾ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ?
ਰੋਜ਼ ਗੁਰੂ ਘਰ ਜਾਓ ਤੇ ਵਾਹਿਗੁਰੂ ਜੀ ਤੇ ਵ- ਵਿਸ਼ਵਾਸ ਰੱਖੋ।
ਤੁਹਾਨੂੰ ਕੋਈ ਡਾਇਲੋਗ ਯਾਦ ਹੈ?
ਹਾਂਜੀ।
ਸੁਣਾ ਦਿਓ।
ਮੈਂ ਤਾਂ ਤੈਨੂੰ ਪੜ੍ਹਨ ਨੂੰ ਕਿਹਾ ਸੀਗਾ, ਤੂੰ ਤਾਂ ਲੱਤ ਤੁੜਵਾ ਕੇ ਬਹਿ ਗਿਆ। ਪਤਾ ਨਹੀਂ ਕੀ ਭਲਾ ਹੋਏਗਾ ਇਸ ਬੰਦੇ ਦਾ। ਪਾਪ ਮੈਂ ਮੈਂ ਸਕੂਲ ਦਾ ਆਈ, ਮੈਨੂੰ ਭੁੱਖ ਲੱਗੀ ਤੇ ਫਿਰ ਪਾਪਾ ਮੈਨੂੰ ਭੁੱਖ ਬੜੀ ਲੱਗੀ ਹੈ, ਮੈਨੂੰ ਆਪਣੇ ਫੇਵਰੇਟ ਨਿਊਟਰੀ ਕੁਲਚੇ ਖਿਲਾ ਕੇ ਲਿਆਓ। ਪਾਪਾ ਕਹਿੰਦੇ ਚੱਲੋ ਫਿਰ। ਜਦ ਨਿਊਟਰੀ ਕੁਲਚੇ ਆਏ।
ਕੀ ਬਾਤ ਹੈ ਜੀ। ਤੇ ਇਹਨਾਂ ਦੇ ਫਾਦਰ ਫਾਦਰ ਸਾਹਿਬ ਖੜੇ ਨੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕਹਿਣਾ ਚਾਹੋਗੇ ਆਪਣੀ ਬੱਚ- ਬੱਚੀ ਨੂੰ ਸਕਰੀਨ ਤੇ ਦੇਖ ਕੇ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਭਾਜੀ। ਅੱਜ ਪੀਹੂ ਨੂੰ ਜੋ ਵਰਲਡ ਵਾਈਡ ਪਿਆਰ ਮਿਲ ਰਿਹਾ ਹੈ, ਉਹਦੇ ਲਈ ਤਾਂ ਅਸੀਂ ਸਪੀਚਲੈਸ ਹਾਂ ਭਾਜੀ।
ਫਿਲਮ ਬਾਰੇ ਕੀ ਕਹੋਗੇ, ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਫਿਲਮ ਤਾਂ ਭਾਜੀ ਬਹੁਤ ਵਧੀਆ ਮੈਸੇਜ ਸੀ, ਇਤਿਹਾਸ ਨਾਲ ਜੁੜੀ ਹੋਈ ਗੱਲ ਸੀ, ਜਿਹੜੇ ਇਤਿਹਾਸ ਬਾਰੇ ਸ਼ਾਇਦ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ। ਸਾਰਿਆਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਇਤਿਹਾਸ ਹੀ ਸਾਡੀ ਸਭ ਤੋਂ ਵੱਡਾ ਵਜੂਦ ਹੈ। ਔਰ ਮੈਂ ਬਲੈਸਡ ਹਾਂ ਭਾਜੀ ਕਿ ਅੱਜ ਮੈਂ ਆਪਣੀ ਧੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਮੂਵੀ ਦੇਖਣ ਆਇਆ ਹਾਂ। ਔਰ ਮੂਵੀ ਦਾ ਸੁਨੇਹਾ ਵੀ ਇਹੀ ਸੀ ਕਿ ਸਾਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਹੈ। ਉਹਨਾਂ ਦੇ ਅੰਦਰ ਵੀ ਇੱਕ ਬਹੁਤ ਵੱਡਾ ਰੱਬ ਵਸਦਾ ਹੈ।
ਤੇ ਆਡੀਅੰਸ ਜਿਹੜੀ ਪਹੁੰਚੀ ਆ ਬਾਹਰ ਵੀ ਉਨੀ ਆਡੀਅੰਸ ਖੜੀ ਜੀ ਜਿੰਨੀ ਅੰਦਰ ਸੀਗੀ। ਕੀ ਕਹਿਣਾ ਚਾਹੋਗੇ ਵੀ ਕਿੰਨਾ ਵਧੀਆ ਰਿਸਪਾਂਸ ਆ ਫਿਲਮ ਵਾਸਤੇ, ਜਿਹੜੀ ਇਤਿਹਾਸਕ ਫਿਲਮ ਹੈ? ਇਤਿਹਾਸਕ ਫਿਲਮ ਲੋਕ ਘੱਟ ਦੇਖਦੇ ਨੇ।
ਭਾਜੀ, ਮੇਰੇ ਹਿਸਾਬ ਨਾਲ ਤਾਂ ਇਸ ਮੂਵੀ ਨੂੰ ਵੱਧ ਚੜ੍ਹ ਕੇ ਦੇਖਣਾ ਚਾਹੀਦਾ ਹੈ, ਕਿਉਂਕਿ ਇਸ ਮੂਵੀ ਦਾ ਸਭ ਤੋਂ ਵੱਡਾ ਬੇਸ ਇਹ ਹੈ ਕਿ ਜਿਨ੍ਹਾਂ ਨੂੰ ਇਤਿਹਾਸ ਦੀ ਨੌਲੇਜ ਨਹੀਂ ਹੈ, ਉਹਨਾਂ ਚੋਂ ਇੱਕ ਮੈਂ ਵੀ ਸੀ। ਮੈਂ ਵੀ ਧੁੰਦਲਾ ਸੀ ਇਦਾਂ ਦੀ ਸਟੋਰੀ ਤੋਂ। ਸਾਨੂੰ ਇਤਿਹਾਸ ਦੀਆਂ ਇੰਨੀਆਂ ਸਾਰੀਆਂ ਚੀਜ਼ਾਂ ਦੀ ਖੂਬੀਆਂ ਬਾਰੇ ਪਤਾ ਹੀ ਨਹੀਂ ਹੈ। ਤਾਂ ਅੱਜ ਮੈਨੂੰ ਵੀ ਬਹੁਤ ਵੱਡਾ ਇੱਕ ਚਾਨਣਾ ਮਿਲਿਆ ਮੂਵੀ ਨੂੰ ਦੇਖਣ ਤੋਂ ਬਾਅਦ ਕਿ ਇਤਿਹਾਸ ਦੇ ਵਿੱਚ ਕੀ ਕੀ ਛੁਪਿਆ ਹੋਇਆ ਹੈ ਔਰ ਸਾਨੂੰ ਇਤਿਹਾਸ ਨੂੰ ਜਾਣਨਾ ਕਿੰਨਾ ਜ਼ਿਆਦਾ ਜ਼ਰੂਰੀ ਹੈ।
ਫਿਲਮ ਇਹ ਵੀ ਸਿਖਾਉਂਦੀ ਹੈ ਵੀ ਜਦੋਂ ਜਦੋਂ ਬੰਦਾ ਟੁੱਟ ਜਾਂਦਾ, ਰੱਬ ਤੋਂ ਭਰ- ਭਰੋਸਾ ਟੁੱਟ ਜਾਂਦਾ ਨਾ, ਵਿਸ਼ਵਾਸ ਟੁੱਟ ਜਾਂਦਾ, ਉਹਨੂੰ ਮੋਟੀਵੇਟ ਵੀ ਕਰਦੀ ਹੈ। ਇਹ ਵੀ ਫਿਲਮ 'ਚ ਦਿਖਾਇਆ ਗਿਆ ਹੈ ਵੀ ਰੱਬ ਤੇ ਭਰੋਸਾ ਰੱਖੋ, ਰੱਬ ਕਦੇ ਵੀ ਸੁਣ ਸਕਦਾ।
ਭਾਜੀ, ਬੇਸਿਕਲੀ ਸ੍ਰਿਸ਼ਟੀ ਦੇ ਵਿੱਚ ਜੋ ਪ੍ਰਮਾਤਮਾ ਹੈ, ਉਹੀ ਸਭ ਤੋਂ ਵੱਡਾ ਔਰਾ ਹੈ ਔਰ ਸਾਨੂੰ ਜੋ ਕੁਝ ਵੀ ਹੋ ਪਾ ਰਿਹਾ ਹੈ, ਸਭ ਕੁਝ ਉਹਨਾਂ ਦੇ ਪੋਸੀਬਲ ਹੋ ਕਾਰਨ ਹੀ ਹੋ ਪਾ ਰਿਹਾ ਹੈ। ਔਰ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਪਿੱਛੇ ਰੱਖ ਕੇ ਇੱਕ ਇਨਸਾਨ ਨੂੰ ਸਾਰੇ ਡਿਸੀਜਨ ਲੈਣੇ ਚਾਹੀਦੇ ਹੈ, ਕਿਉਂਕਿ ਜੋ ਡਿਸੀਜਨ ਹੈ ਉਹ ਪ੍ਰਮਾਤਮਾ ਨੇ, ਨੇਚਰ ਨੇ ਸਭ ਕੁਝ ਪਹਿਲਾਂ ਹੀ ਡਿਜ਼ਾਈਨ ਕੀਤਾ ਹੋਇਆ ਹੈ। ਅੱਜ ਤੁਹਾਨੂੰ ਮਿਲਣਾ, ਅੱਜ ਇੱਥੇ ਸਾਡੀ ਸੱਤ ਸਾਲ ਦੀ ਕੁੜੀਆ ਦਾ ਪਹੁੰਚਣਾ, ਅੱਜ ਪੂਰੀ ਦੁਨੀਆ ਦਾ ਉਹਨੂੰ ਜਾਣਨਾ, ਇਹ ਵੀ ਇੱਕ ਪਰਮਾਤਮਾ ਦੀ ਬਲੇਸਿੰਗ ਆ। ਇਹਦੇ 'ਚ ਸਾਡੀ ਕੋਈ ਇੰਨੀ ਮਿਹਨਤ ਨਹੀਂ ਹੈ, ਇਹ ਸਿਰਫ ਉਸ ਵਾਹਿਗੁਰੂ ਦੀ ਸਾਰੀ ਮਿਹਰ ਆ ਜਿਹਦੇ ਕਾਰਨ ਅਸੀਂ ਅੱਗੇ ਵੱਧਦੇ ਜਾ ਰਹੇ ਹਾਂ।
ਤੁਸੀਂ ਸ਼ੂਟ